ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਇੱਕ ਵਾਰ ਅਸੀਂ ਆਏ ਹਾਂ ਪਟਿਆਲਾ ਦੇ ਵਿੱਚ ਬਣ ਰਹੀ ਸਭ ਤੋਂ ਵੱਡੀ ਓਪਨ ਮਾਰਕੀਟ ਦੇ ਵਿੱਚ। ਪਹਿਲਾਂ ਵੀ ਆਪਾਂ ਕਈ ਵੀਡੀਓ ਬਣਾਈਆਂ ਨੇ ਆਪਣੇ ਵੀਵਰਸ ਲਈ ਇਸ ਮਾਰਕੀਟ ਨੂੰ ਲੈ ਕੇ, ਜਿਹੜੀ ਪਟਿਆਲੇ ਦੇ ਵਿੱਚ ਸਭ ਤੋਂ ਵੱਡੀ ਮਾਰਕੀਟ ਹੈ ਜਿਹੜੀ ਉਹ ਤਿਆਰ ਹੋਣ ਜਾ ਰਹੀ ਹੈ। ਦੋਸਤੋ, ਇਸ ਮਾਰਕੀਟ ਦਾ ਨਾਮ ਹੈ ਲੰਡਨ ਸਟਰੀਟ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਹੈ, ਜਦ ਮਾਰਕੀਟ ਵੱਲੋਂ ਕੋਈ ਵੀ ਜਿਹੜੀ ਵੱਡੀ ਆਫਰ ਹੈ ਉਹ ਕੱਢੀ ਜਾਂਦੀ ਹੈ ਬਿਜ਼ਨਸਮੈਨਸ ਲਈ। ਪਹਿਲਾਂ ਜਿਹੜਾ ਮਾਰਕੀਟ ਵੱਲੋਂ ਇੱਕ ਆਫਰ ਕੱਢੀ ਗਈ ਸੀ ਜਵੈਲਰਸ ਹੱਬ ਲਈ, ਜਿਹੜੀ ਇੱਥੇ ਇੱਕ ਵੱਡੀ ਜਵੈਲਰਸ ਹੱਬ ਤਿਆਰ ਹੋਣ ਜਾ ਰਹੀ ਹੈ। ਪਟਿਆਲਾ ਰਾਜਪੁਰਾ ਰੋਡ ਤੇ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦੇ ਬਿਲਕੁਲ ਲਾਗੇ ਇਹ ਹੈ ਜਿਹੜੀ ਮਾਰਕੀਟ ਤਿਆਰ ਹੋ ਰਹੀ ਹੈ। ਦੋਸਤੋ, ਪਹਿਲਾਂ ਵੀ ਆਪਾਂ ਇਸ ਮਾਰਕੀਟ ਨੂੰ ਲੈ ਕੇ ਕਈ ਵੀਡੀਓ ਬਣਾਈਆਂ ਹਨ। ਜਿਹੜੇ ਮੇਰੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੇ ਪਹਿਲੀ ਵੀਡੀਓ ਨਹੀਂ ਦੇਖੀ, ਉਹਨਾਂ ਨੂੰ ਥੋੜ੍ਹਾ ਜਿਹਾ ਦੱਸ ਦਈਏ ਕਿ ਇਹ ਜਿਹੜੀ ਪਹਿਲੀ ਮਾਰਕੀਟ ਹੈ ਪਟਿਆਲੇ ਦੇ ਵਿੱਚ, ਜਿਹੜੀ ਸਭ ਤੋਂ ਵੱਡੀ ਮਾਰਕੀਟ, ਇੱਕ ਬਿਜ਼ਨਸ ਹੱਬ ਤਿਆਰ ਹੋਣ ਜਾ ਰਿਹਾ। ਇਸ ਮਾਰਕੀਟ ਦਾ ਨਾਮ ਹੈ ਲੰਡਨ ਸਟਰੀਟ। ਇਹ ਜਿਹੜੀ ਮਾਰਕੀਟ ਹੈ, ਇਸ ਦੀ ਜਿਹੜੀ ਗਰਾਊਂਡ ਫਲੋਰ ਹੈ ਤੇ ਜਿਹੜੀ ਫਸਟ ਫਲੋਰ ਹੈ, ਉਹ ਤਾਂ ਜਿਹੜੇ ਵੱਡੇ ਬ੍ਰਾਂਡਸ ਨੇ, ਦੁਨੀਆ ਭਰ ਦੇ ਜਿਹੜੇ ਵੱਡੇ ਬ੍ਰਾਂਡਸ ਨੇ, ਉਹ ਉੱਥੇ ਆ ਰਹੇ ਨੇ। ਸੈਕਿੰਡ ਤੇ ਥਰਡ ਫਲੋਰ ਹੈ, ਉਹਦੇ ਵਿੱਚ ਜਵੈਲਰਸ ਹੱਬ ਆ ਰਹੀ ਹੈ, ਐਜੂਕੇਸ਼ਨ ਦੇ ਨਾਲ ਜਿਹੜੇ ਸੰਬੰਧਿਤ ਨੇ, ਇਮੀਗ੍ਰੇਸ਼ਨ ਹੱਬ ਆ ਰਹੀ ਹੈ। ਇਹਦੇ ਨਾਲ ਨਾਲ ਮਾਰਕੀਟ ਵੱਲੋਂ ਇੱਕ ਵੱਡੀ ਆਫਰ ਜਿਹੜੀ ਹੁਣ ਕੱਢੀ ਗਈ ਹੈ। ਜਿਹੜਾ ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈ, ਉਹ ਵੀਰਾਂ ਲਈ ਜਿਹੜੇ ਪਟਿਆਲੇ ਦੇ ਲਾਗੇ ਰਹਿੰਦੇ ਨੇ ਜਾਂ ਪਟਿਆਲੇ ਤੋਂ ਦੂਰ ਰਹਿੰਦੇ ਨੇ, ਜਿਨ੍ਹਾਂ ਨੂੰ ਇਸ ਮਾਰਕੀਟ ਦੇ ਬਾਰੇ ਪਤਾ ਨਹੀਂ। ਵੀਰੋ, ਮਾਰਕੀਟ ਵੱਲੋਂ ਇੱਕ ਵਾਰ ਫੇਰ ਆਫਰ ਕੱਢੀ ਗਈ ਹੈ। ਇਹ ਜਿਹੜੀ ਆਫਰ ਹੈ, ਜਿਹੜੇ ਮੇਰੇ ਵੀਰ ਜਿਮ ਦੇ ਨਾਲ ਜਾਂ ਫਿਟਨੈਸ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਲਈ ਇੱਕ ਵੱਡੀ ਆਫਰ ਹੈ, ਉਹਦਾ ਬਿਜ਼ਨਸ ਕਰਦੇ ਆ। ਮਾਰਕੀਟ ਵੱਲੋਂ ਇੱਥੇ ਇੱਕ ਜਿਮ ਚੇਨ ਤੇ ਫਿਟਨੈਸ ਜਿਹੜੀ ਹੱਬ ਹੈ, ਉਹ ਬਣਾਉਣ ਦੀ ਜਿਹੜੀ ਤਿਆਰੀ ਚੱਲ ਰਹੀ ਹੈ। ਤੇ ਇਹ ਵੀਡੀਓ ਉਹ ਮੇਰੇ ਭਰਾਵਾਂ ਲਈ ਹੈ ਜਿਹੜੇ ਐਜੂਕੇਸ਼ਨ ਨਾਲ ਸੰਬੰਧ ਨੇ, ਜਵੈਲਰਸ ਨਾਲ ਸੰਬੰਧ ਨੇ ਜਾਂ ਜਿਹੜੇ ਫਿਟਨੈਸ ਦੇ ਨਾਲ ਸੰਬੰਧ ਰੱਖਦੇ ਨੇ। ਤੁਸੀਂ ਸ਼ੋਰੂਮ ਬਾਏ ਵੀ ਕਰ ਸਕਦੇ ਹੋ ਤੇ ਮਾਰਕੀਟ ਵੱਲੋਂ ਹੁਣ ਜਿਹੜੀ ਵੱਡੀ ਆਫਰ ਦਿੱਤੀ ਜਾ ਰਹੀ ਹੈ, ਤੁਸੀਂ ਆਪਣਾ ਸ਼ੋਰੂਮ ਉਰੇ ਰੈਂਟ ਤੇ ਵੀ ਲੈ ਸਕਦੇ ਹੋ। ਤੇ ਜਿਹੜੀ ਇੱਕ ਵੱਡੀ ਹੱਬ ਬਣਨ ਜਾ ਰਹੀ ਹੈ ਐਜੂਕੇਸ਼ਨ ਦੀ, ਜਵੈਲਰ ਦੀ, ਇਮੀਗ੍ਰੇਸ਼ਨ ਦੀ ਤੇ ਜਿਹੜੀ ਫਿਟਨੈਸ ਦੀ, ਤੁਸੀਂ ਉਹਦਾ ਹਿੱਸਾ ਬਣ ਸਕਦੇ ਹੋ। ਸਾਡਾ ਵੀਡੀਓ ਬਣਾਉਣ ਦਾ ਸਿਰਫ ਮਕਸਦ ਇਹ ਸੀਗਾ ਤਾਂ ਜਿਹੜੇ ਮੇਰੇ ਵੀਰ ਇੱਥੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੂੰ ਇਸ ਮਾਰਕੀਟ ਬਾਰੇ ਪਤਾ ਨਹੀਂ, ਅਸੀਂ ਉਹਨਾਂ ਨੂੰ ਦੱਸ ਸਕੀਏ। ਦੋਸਤੋ, ਜੇ ਤੁਸੀਂ ਵੀ ਆਪਣਾ ਬਿਜ਼ਨਸ ਇਸ ਮਾਰਕੀਟ ਦੇ ਵਿੱਚ ਖੋਲ੍ਹਣਾ ਚਾਹੁੰਦੇ ਹੋ, ਇਸ ਮਾਰਕੀਟ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤਾਂ ਸਾਡੀ ਸਕਰੀਨ ਤੇ ਦਿੱਤਾ ਹੋਇਆ ਨੰਬਰ ਹੈ, ਕਿਉਂਕਿ ਮੈਂ ਸ਼ਾਇਦ ਤੁਹਾਨੂੰ ਇੰਨਾ ਡਿਟੇਲ ਵਿੱਚ ਨਾ ਦੱਸ ਸਕਾਂ, ਤੇ ਜਿਹੜਾ ਇਸ ਮਾਰਕੀਟ ਦਾ ਜਿਹੜਾ ਨੰਬਰ ਹੈ ਉਹ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜੇ ਤੁਸੀਂ ਕੋਈ ਆਪਣੀ ਇਨਕੁਆਇਰੀ ਬਾਰੇ ਪੁੱਛਣਾ ਹੈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਇਸ ਮਾਰਕੀਟ ਦੇ ਸੰਬੰਧ ਵਿੱਚ, ਤਾਂ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਦੋਸਤੋ।